ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਕਲਿਆਣ ਰਾਗ ਦੇ ਵਿੱਚ ਇੱਕ ਸ਼ਬਦ ਆਉਂਦਾ ਹੈ ਤੇਰਾਂ ਸੌ ਚੌਵੀ ਅੰਗ ਤੇ। ਬਹੁਤ ਮਹਿੰਗਾ ਸ਼ਬਦ ਹੈ, ਇਸ ਦੀ ਅੱਜ ਆਪਾਂ ਸੰਥਿਆ ਕਰਨੀ ਹੈ। ਕਲਿਆਣ ਮਹੱਲਾ ਚੌਥਾ, ਰਾਮਾ ਇੱਥੇ ਵਿਸਰਾਮ ਲਾਉਣਾ। ਰਾਮਾ ਰਾਮ ਰਾਮੋ ਰਾਮ ਰਵੀਜੈ, ਰਵੀਜੈ ਜੱਜੇ ਨੂੰ ਦਲਾਵਾਂ ਲੱਗੀਆਂ, ਧਿਆਨ ਰੱਖਣਾ। ਰਵੀਜੈ ਸਾਧੂ ਸਾਧ ਸਾਧ ਜਨ ਨੀਕੇ, ਇੱਥੇ ਵਿਸਰਾਮ ਹੈ। ਮਿਲ ਸਾਧੂ ਹਰ ਰੰਗ ਕੀਜੈ, ਰਹਾਉ। ਜੀਅ ਜੰਤ ਸਭ ਜਗ ਹੈ ਜੇਤਾ, ਜੇਤਾ ਤੇ ਵਿਸਰਾਮ ਹੈ। ਮਨ ਡੋਲਤ ਡੋਲ ਕਰੀਜੈ, ਕਿਰਪਾ ਕਿਰਪਾ ਕਰ ਸਾਧ ਮਿਲਾਵਹੁ, ਇੱਥੇ ਵਿਸਰਾਮ ਲਾਉਣਾ ਹੈ। ਕਿਰਪਾ ਕਿਰਪਾ ਕਰ ਸਾਧ ਮਿਲਾਵਹੁ, ਜਗ ਥੰਮਣ ਕੋ ਥੰਮ ਦੀਜੈ, ਬਸੁਧਾ ਤਲੈ ਤਲੈ ਸਭ ਊਪਰ, ਇੱਥੇ ਵਿਸਰਾਮ ਲਾਉਣਾ ਹੈ। ਬਸੁਧਾ ਨਹੀਂ ਪੜ੍ਹਨਾ ਇਹ ਸ਼ਬਦ ਜਿਹੜਾ ਸੰਗਤ ਜੀ, ਬਸੁਧਾ ਬਸੁਧਾ ਪੜ੍ਹਨਾ। ਤਲੈ ਤਲੈ ਜਿਹੜਾ ਹੈ ਇਹ ਦਲਾਵਾਂ ਲੱਗੀਆਂ, ਧਿਆਨ ਰੱਖਣਾ। ਤਲੈ ਤਲੈ ਸਭ ਉੱਪਰ, ਮਿਲ ਸਾਧੂ ਚਰਨ ਰੁਲੀਜੈ, ਰੋ ਲੀਜੈ, ਜਿਹੜਾ ਰਾਰੇ ਨੂੰ ਔਂਕੜ ਲੱਗਾ ਇਹ ਸੰਬੰਧਕ ਲਾ ਕੇ ਉਚਾਰਨ ਕਰਨਾ ਹੈ, ਰੋਲੀਜੈ। ਅਤ ਊਤਮ ਅਤ ਊਤਮ ਹੋਵੋ, ਇੱਥੇ ਵਿਸਰਾਮ ਹੈ। ਸਭ ਸਿਸ਼ਟ ਚਰਨ ਤਲ ਦੀਜੈ, ਗੁਰਮੁਖ ਜੋਤ ਭਲੀ ਸਿਵ ਨੀਕੀ, ਆਨ ਪਾਨੀ ਸਕਤ ਭਰੀਜੈ। ਮੈਨ ਦੰਤ ਨਿਗਸੇ ਗੁਰ ਬਚਨੀ, ਬਚਨੀ ਤੇ ਸੰਗਤ ਜੀ ਵਿਸਰਾਮ ਲਾਉਣਾ। ਸਾਰ ਚੱਬ ਚੱਬ ਹਰ ਰਸ ਪੀਜੈ, ਜਿਹੜਾ ਚੱਬ ਚੱਬ ਸੰਗਤ ਜੀ ਪਾਠ ਆਇਆ ਹੈ, ਇਹ ਕੱਸ ਕੇ ਬੋਲਣਾ, ਅਧਕ ਲਾ ਕੇ ਉਚਾਰਨ ਕਰਨਾ। ਚੱਬ ਚੱਬ ਪੋਲਾ ਸ਼ਬਦ ਨਹੀਂ ਬੋਲਣਾ, ਇਹ ਦੋਨੇ ਸ਼ਬਦਾਂ ਤੇ ਅਧਕ ਲੱਗੇਗਾ। ਚੱਬ ਚੱਬ ਹਰ ਰਸ ਪੀਜੈ। ਰਾਮ ਨਾਮ ਅਨੁਗ੍ਰਹ ਬਹੁ ਕੀਆ, ਕੀਆ ਤੇ ਵਿਸਰਾਮ ਲਾਉਣਾ ਹੈ। ਅਨੁਗ੍ਰਹ ਸ਼ਬਦ ਸੰਗਤ ਜੀ ਕਈ ਸੰਗਤਾਂ ਪੜ੍ਹ ਜਾਂਦੀਆਂ ਅਨਗ੍ਰਹਿ, ਅਨਾ ਅਨਗ੍ਰਹਿ ਸ਼ਬਦ ਨਹੀਂ ਪੜ੍ਹਨਾ। ਇਸ ਦਾ ਜਿਹੜਾ ਸ਼ਬਦ ਪੜ੍ਹਨ ਦਾ ਉਚਾਰਨ ਕਿਵੇਂ ਕਰਨਾ, ਐੜਾ ਜਿਹੜਾ ਸੰਗਤ ਜੀ ਵੱਖਰਾ ਕਰ ਦੇਣਾ, ਸੰਬੰਧਕ ਲਾ ਦੇਣਾ, ਤੇ ਨੰਨੇ ਔਂਕੜ ਹੈ, ਗੱਗੇ ਦੇ ਪੈਰ ਵਿੱਚ ਰਾਰਾ ਲੱਗਾ ਹੈ, ਹਾਹੇ ਔਂਕੜ। ਜਦੋਂ ਉਚਾਰਨ ਕਰਨਾ ਉਦੋਂ ਨੰਨੇ ਦੇ ਉੱਤੇ ਅਧਕ ਪਵੇਗਾ, ਫਿਰ ਕੱਸ ਕੇ ਉਚਾਰਨ ਹੋਵੇਗਾ। ਅਨੁਗ੍ਰਹ ਅਨੁਗ੍ਰਹ ਜਿਹੜਾ ਹਾਹੇ ਨੂੰ ਔਂਕੜ ਲੱਗਾ ਇਹ ਵੀ ਉਚਾਰਨ ਹੋਵੇਗਾ। ਕਈ ਸੰਗਤਾਂ ਪੜ੍ਹ ਜਾਂਦੀਆਂ ਅਨਗ੍ਰਹਿ, ਅਨਗ੍ਰਹਿ ਨਹੀਂ ਪੜ੍ਹਨਾ। ਇਸ ਦਾ ਜਿਹੜਾ ਉਚਾਰਨ ਕਰਨਾ ਹੈ, ਰਾਮ ਨਾਮ ਅਨੁਗ੍ਰਹ ਬਹੁ ਕੀਆ, ਅਧਕ ਲਾ ਕੇ ਕੱਸ ਕੇ ਬੋਲਣਾ ਹੈ। ਗੁਰ ਸਾਧੂ ਪੁਰਖ ਮਲੀਜੈ, ਮਲੀਜੈ ਪੜ੍ਹਨਾ।
ਗੁਣ ਰਾਮ ਨਾਮ ਬਿਸਥੀਰਨ ਕੀਏ, ਇੱਥੇ ਵਿਸਰਾਮ ਹੈ। ਹਰ ਸਗਲ ਭਵਨ ਜਸ ਦੀਜੈ, ਸਾਧੂ ਸਾਧ ਸਾਧ ਮਨ ਪ੍ਰੀਤਮ, ਇੱਥੇ ਵਿਸਰਾਮ ਹੈ। ਬਿਨ ਦੇਖੇ ਰਹਿ ਨਾ ਸਕੀਜੈ, ਜੋ ਜਲ ਮੀਨ ਜਲੰ ਜਲ ਪ੍ਰੀਤ ਹੈ, ਹੈ ਤੇ ਵਿਸਰਾਮ ਲਾਉਣਾ। ਖਿਨ ਜਲ ਬਿਨ ਫੂਟ ਮਰੀਜੈ, ਮਹਾ ਅਭਾਗ ਅਭਾਗ ਹੈ ਜਿਨ ਕੇ, ਕੇ ਤੇ ਵਿਸਰਾਮ ਲਾਉਣਾ। ਤਿਨ ਸਾਧੂ ਧੂਰ ਨਾ ਪੀਜੈ, ਧਿਆਨ ਰੱਖਣਾ ਦਲਾਵਾਂ ਦੇ ਨਾਲ ਪੜ੍ਹਨਾ ਪੀਜੈ। ਤਿਨਾ ਤਿਸਨਾ ਜਲਤ ਜਲਤ ਨਹੀਂ ਬੂਝੈ, ਜਿਹੜੇ ਬੂਝੈ ਸੰਗਤ ਜੀ ਪਾਠ ਆਇਆ, ਪੋਲਾ ਸ਼ਬਦ ਹੈ, ਕੱਸ ਕੇ ਨਹੀਂ ਬੋਲਣਾ, ਬੂਝੈ ਪੋਲਾ ਪੜ੍ਹਨਾ ਤੇ ਇੱਥੇ ਵਿਸਰਾਮ ਹੈ। ਡੰਡ ਧਰਮ ਰਾਏ ਕਾ ਦੀਜੈ, ਸਭ ਤੀਰਥ ਬਰਤ ਜਗ ਪੁੰਨ ਕੀਏ, ਕੀਏ ਤੇ ਵਿਸਰਾਮ ਲਾਉਣਾ ਹੈ। ਹੁਣ ਇੱਥੇ ਜਗ ਗੱਗੇ ਦੇ ਪੈਰ ਵਿੱਚ ਅੱਧਾ ਜਈਆ ਆਇਆ ਹੈ, ਇਸ ਦਾ ਜਿਹੜਾ ਉਚਾਰਨ ਕਰਨਾ ਹੈ ਸੰਗਤ ਜੀ, ਜੱਜੇ ਉਹਦੇ ਅਧਕ ਲਾ ਕੇ ਗੱਗੇ ਨੂੰ ਸਿਆਰੀ ਤੇ ਜਿਹੜਾ ਥੱਲੇ ਜਈਆ ਲੱਗਾ ਇਹਨੇ ਐੜਾ ਬਣ ਜਾਣਾ, ਜੱਗ ਜੱਗ ਇਸ ਤਰ੍ਹਾਂ ਉਚਾਰਨ ਕਰਨਾ, ਪੁੰਨ ਕੀਏ। ਹਿਵੈ ਗਾਲ ਗਾਲ ਤਨ ਛੀਜੈ। ਅਤੁੱਲਾ ਤੋਲ ਰਾਮ ਨਾਮ ਹੈ ਗੁਰਮਤਿ, ਗੁਰਮਤਿ ਤੇ ਵਿਸਰਾਮ ਲਾਉਣਾ ਸੰਗਤ ਜੀ। ਜਿਹੜਾ ਅਤੁੱਲਾ ਪਾਠ ਹੈ ਇਹ ਕੱਸ ਕੇ ਬੋਲਣਾ, ਅਤੁੱਲਾ ਅਤੁੱਲਾ ਤੋਲ ਰਾਮ ਨਾਮ ਹੈ ਗੁਰਮਤਿ। ਕੋ ਪੁੱਜੈ ਨਾ ਤੋਲ ਤੁਲੀਜੈ, ਪੁੱਜੈ ਪਾਠ ਵੀ ਸੰਗਤ ਜੀ ਕੱਸ ਕੇ ਹੈ ਤੇ ਤੁਲੀਜੈ ਤੱਤੇ ਔਂਕੜ ਜਿਹੜਾ ਸੰਬੰਧਕ ਲਾਉਣਾ ਤੁਲੀਜੈ। ਤਵ ਗੁਣ ਬ੍ਰਹਮ ਬ੍ਰਹਮ ਤੂੰ ਜਾਣਹਿ, ਜਨ ਨਾਨਕ ਸ਼ਰਨ ਪਰੀਜੈ। ਤੂੰ ਜਲ ਨਿਧ ਮੀਨ ਹਮ ਤੇਰੇ, ਹਮ ਤੇਰੇ ਤੇਰੇ ਤੇ ਵਿਸਰਾਮ ਹੈ। ਕਰ ਕਿਰਪਾ ਸੰਗ ਰਖੀਜੈ, ਰਖੀਜੈ ਪੜ੍ਹਨਾ ਜੱਜੇ ਨੂੰ ਦੁਲਾਵਾਂ ਲੱਗੀਆਂ, ਇੱਥੇ ਜਿਹੜਾ ਜੱਜੇ ਨੂੰ ਦੁਲਾਵਾਂ ਲੱਗੀਆਂ ਰਖੀਜੈ ਪੜ੍ਹਨਾ, ਰਖੀਜੇ ਨਹੀਂ ਪੜ੍ਹਨਾ। ਤੂੰ ਜਲ ਨਿਧ ਮੀਨ ਹਮ ਤੇਰੇ, ਇੱਥੇ ਵਿਸਰਾਮ ਲਾਉਣਾ ਹੈ। ਕਰ ਕਿਰਪਾ ਸੰਗ ਰਖੀਜੈ। ਸੋ ਸੰਗਤ ਜੀ, ਆਪ ਜੀ ਨੇ ਸ਼ਲੋਕ ਦੀ ਸੰਥਿਆ ਸਰਵਣ ਕਰ ਲਈ ਹੈ। YouTube ਦੀ ਪਲੇਲਿਸਟ ਦੇ ਵਿੱਚ ਸਾਰੇ ਮਹਿੰਗੇ ਸ਼ਬਦ ਪਏ ਨੇ, ਜਾ ਕੇ ਤੁਸੀਂ ਸੁਣ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।